ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਹੈ ਦੋਸਤੋ? ਸਾਨੂੰ ਉਮੀਦ ਹੈ ਆਪ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਦੋਸਤੋ, ਅਸੀਂ ਅੱਜ ਫਿਰ ਹਾਜ਼ਰ ਹੋਏ ਹਾਂ Sant singh Maskeen ji ਦੀ ਬੜੀ ਹੀ ਪਿਆਰੀ ਕਥਾ ਲੈ ਕੇ, ਜਿਸ ਵਿੱਚ ਉਹ ਦੱਸ ਰਹੇ ਹਨ ਕਿ ਇੱਕ ਫਕੀਰ ਕਹਿੰਦਾ ਹੈ, ਮੇਰੇ ਘਰੇ ਅੱਜ ਖੁਦਾ ਆਇਆ ਹੈ। ਸੋ ਦੋਸਤੋ, ਪਹਿਲਾਂ ਚੱਲ ਕੇ ਆਪਾਂ ਕਥਾ ਸਰਵਣ ਕਰਦੇ ਹਾਂ, ਫਿਰ ਕਰਾਂਗੇ ਇਸ ਤੇ ਵਿਚਾਰ।
ਮੈਂ ਸ਼ਮਸ ਤਬਰੇਜ਼ ਸੂਫੀ ਫਕੀਰ ਨੂੰ ਵੀ ਪੜ੍ਹਿਆ, ਉਹ ਵੀ ਕਹਿੰਦਾ ਕਮੀ ਰਹਿ ਗਈ, ਮੈਨੂੰ ਫਿਰ ਆਉਣਾ ਪਿਆ। ਇਸਲਾਮ ਬਾਰ-ਬਾਰ ਦੇ ਜਨਮ ਨੂੰ ਨਹੀਂ ਮੰਨਦਾ, ਸੂਫੀ ਬਾਰ-ਬਾਰ ਦੇ ਜਨਮ ਨੂੰ ਮੰਨਦੇ ਨੇ। ਇਹੀ ਕਾਰਨ ਹੈ ਕਿ ਮੁਗਲ ਸਮਰਾਟ, ਮੁਗਲ ਬਾਦਸ਼ਾਹ ਇਹਨਾਂ ਨੂੰ ਕਤਲ ਕਰਦੇ ਰਹੇ ਨੇ। ਸਰਮਦ ਨੂੰ ਦਿੱਲੀ ਦੇ ਲਾਲ ਕਿਲੇ ਵਿੱਚ ਕਤਲ ਕੀਤਾ ਗਿਆ। ਸ਼ਮਸ ਤਬਰੇਜ਼ ਦੀ ਮੁਲਤਾਨ ਵਿੱਚ ਪੁੱਠੀ ਖੱਲ ਲਾਈ ਗਈ। ਮਨਸੂਰ ਦੀ ਮਿਸਰ ਦੇ ਸੂਲੀ ਤੇ ਉਸ ਨੂੰ ਚਾੜਿਆ ਗਿਆ। ਸੂਫੀ ਫਕੀਰ ਕਬੂਲ ਨਹੀਂ ਹੋਏ। ਇਹ ਬਾਰ-ਬਾਰ ਦੇ ਜਨਮ ਨੂੰ ਮੰਨਦੇ ਸਨ। ਜੈਸੇ ਕਿ ਸ਼ਮਸ ਤਬਰੇਜ਼ ਦੀਵਾਨ ਸ਼ਮਸ ਤਬਰੇਜ਼ੀ ਵਿੱਚ ਲਿਖਦਾ ਹੈ, ਤਬਰੇਜ਼ ਇੱਕ ਸ਼ਹਿਰ ਹੈ ਈਰਾਨ ਦਾ, ਬਾਰਡਰ ਤੇ, ਟਰਕੀ ਬਾਰਡਰ ਤੇ, ਬਹੁਤ ਵੱਡਾ ਸ਼ਹਿਰ ਹੈ ਈਰਾਨ ਦਾ। ਸ਼ਮਸ ਇਸ ਦਾ ਨਾਂ ਸੀ, ਤਬਰੇਜ਼ ਦਾ ਰਹਿਣ ਵਾਲਾ ਸੀ, ਇਸ ਵਾਸਤੇ ਇਹਨੂੰ ਕਹਿੰਦੇ ਨੇ ਸ਼ਮਸ ਤਬਰੇਜ਼ੀ। ਇਹ ਕਹਿੰਦਾ ਬਾਜ਼ ਆਮਦਮ ਬਾਜ਼ ਆਮਦਮ ਤਾ ਯਾਰ ਰਾਹ ਮਹਿਮਾਂ ਕੁਨਮ। ਕਹਿੰਦਾ ਮੈਂ ਬਾਰ-ਬਾਰ ਇਸ ਦੁਨੀਆ ਤੇ ਆਇਆ ਤਾਂ ਕਿ ਖੁਦਾ ਨੂੰ ਆਪਣੇ ਘਰ ਵਿੱਚ ਮਹਿਮਾਨ ਬਣਾ ਸਕਾਂ, ਖੁਦਾ ਨੂੰ ਆਪਣੇ ਘਰ ਵਿੱਚ ਲਿਆ ਸਕਾਂ। ਪਰ ਕਹਿੰਦਾ ਹਰ ਜਨਮ ਮੇਰਾ ਅਜਾਈਂ ਜਾਂਦਾ ਰਿਹਾ, ਗੱਲ ਨਹੀਂ ਬਣਦੀ ਰਹੀ, ਮੈਂ ਤਰਲੇ ਲੈਂਦਾ ਰਹਿ ਗਿਆ, ਮੈਂ ਪ੍ਰਾਰਥਨਾ ਹੀ ਕਰਦਾ ਰਹਿ ਗਿਆ, ਗੱਲ ਕਦੀ ਬਣੀ ਨਹੀਂ। ਮੈਂ ਫਿਰ ਅਰਜ਼ ਕਰਾਂ, ਪਾਣੀ ਸੌ ਡਿਗਰੀ ਤੱਕ ਗਰਮ ਹੋਵੇ ਤੇ ਭਾਪ ਬਣੇ, ਤਪੱਸਿਆ ਆਪਣੀ ਸਿਖਰ ਤੱਕ ਪਹੁੰਚੇ ਤੇ ਗੱਲ ਬਣੇ। ਬਾਜ਼ ਆਮਦਮ ਬਾਜ਼ ਆਮਦਮ ਤਾ ਯਾਰ ਰਾਹ ਮਹਿਮਾਂ ਕੁਨਮ। ਇਸੇ ਫਕੀਰ ਨੇ ਇਸ ਲੰਬੀ ਚੌੜੀ ਹਕਾਇਤ ਵਿੱਚ ਇਹ ਲਿਖਿਆ ਹੈ ਕਿ ਖੁਦਾ ਇੱਕ ਦਿਨ ਰਾਜ਼ੀ ਹੋ ਗਿਆ ਤੇ ਕਹਿਣ ਲੱਗਾ, ਐ ਫਕੀਰ, ਤੂੰ ਬੜੀ ਮੁੱਦਤ ਦੀ ਪ੍ਰਾਰਥਨਾ ਕਰ ਰਿਹਾ ਹੈ, ਦੁਆ ਕਰ ਰਿਹਾ ਹੈ, ਚੱਲ ਤੇਰੀ ਦੁਆ ਕਬੂਲ, ਚੱਲ ਤੇਰੇ ਘਰ ਚੱਲਦੇ ਹਾਂ। ਉਸ ਲੰਬੀ ਚੌੜੀ ਨਜ਼ਮ ਦੇ ਚ ਫਕੀਰ ਕਹਿੰਦਾ ਉਸ ਦਿਨ ਮੇਰੇ ਪੈਰ ਜ਼ਮੀਨ ਤੇ ਨਹੀਂ ਟਿਕਦੇ ਸਨ ਕਿ ਖੁਦਾ ਮੇਰੇ ਨਾਲ ਚੱਲ ਰਿਹਾ ਸੀ। ਸਮਝਾਉਣ ਦਾ ਉਸ ਦਾ ਢੰਗ। ਕਹਿੰਦਾ ਕਈ ਜਨਮਾਂ ਦੀ ਪਿਆਸ ਬੁਝੀ ਸੀ, ਕਈ ਜਨਮਾਂ ਦੀ ਤੜਪ ਨੂੰ ਅੱਜ ਭਾਗ ਲੱਗਣ ਲੱਗਾ ਸੀ, ਖੁਦਾ ਮੇਰੇ ਘਰ ਚੱਲ ਰਿਹਾ ਹੈ। ਔਰ ਕਹਿੰਦੇ ਨੇ ਮੈਂ ਖੁਸ਼ੀ ਨਾਲ ਮੇਰੇ ਕਦਮ ਜ਼ਮੀਨ ਤੇ ਨਹੀਂ ਟਿਕਦੇ ਸਨ, ਆਪਣੇ ਆਪ ਨੂੰ ਮੈਂ ਖੁਸ਼ਕਿਸਮਤ ਸਮਝ ਰਿਹਾ ਸੀ, ਮੇਰੇ ਘਰ ਖੁਦਾ ਆ ਰਿਹਾ ਹੈ ਔਰ ਉਹ ਵੀ ਮੇਰੇ ਨਾਲ।
ਫਿਰ ਇਹ ਫਕੀਰ ਲਿਖਦਾ, ਜਦ ਖੁਦਾ ਮੇਰੇ ਘਰ ਦੀ ਚੌਖਟ ਤੱਕ ਆਇਆ ਤੇ ਮੈਨੂੰ ਕਹਿਣ ਲੱਗਾ, ਫਕੀਰਾ ਜ਼ਰਾ ਅੰਦਰ ਵੇਖ ਲੈ, ਸਾਡੇ ਬੈਠਣ ਦੀ ਥਾਂ ਵੀ ਹੈ ਕਿ ਨਹੀਂ, ਲੈ ਤੇ ਆਇਆ ਤੂੰ ਸਾਨੂੰ। ਇਹ ਨਜ਼ਮ ਹੈ, ਤੂੰ ਲੈ ਤੇ ਆਇਆ ਹੈ, ਦੇਖ ਤੇ ਸਹੀ ਸਾਡੇ ਬੈਠਣ ਲਈ ਕੋਈ ਆਸਣ ਵੀ ਹੈ ਕਿ ਨਹੀਂ। ਇਹ ਫਕੀਰ ਕਹਿੰਦਾ, ਹਾਂ ਖੁਦਾ, ਮੈਂ ਦੇਖਦਾ ਅੰਦਰ। ਇਹ ਕਹਿੰਦਾ, ਜਿਹੜੀ ਸੇਜ, ਜਿਹੜਾ ਸਿੰਘਾਸਣ ਮੈਂ ਖੁਦਾ ਲਈ ਵਿਛਾਇਆ ਸੀ ਨਾ, ਉੱਥੇ ਪੂਰੀ ਚੰਡਾਲ ਚੌਕੜੀ ਬੈਠੀ ਹੋਈ ਸੀ। ਕ੍ਰੋਧ ਬੈਠਾ ਸੀ, ਲੋਭ ਬੈਠਾ ਸੀ, ਵਾਸਨਾ ਬੈਠੀ ਸੀ, ਹੰਕਾਰ ਬੈਠਾ ਸੀ, ਕ੍ਰੋਧ ਬੈਠਾ ਸੀ, ਫਿਰ ਨਿੰਦਾ ਬੈਠੀ ਸੀ, ਉਸਤਤ ਬੈਠੀ ਸੀ, ਈਰਸ਼ਾ ਬੈਠੀ ਸੀ, ਦ્વੈਸ਼ ਬੈਠੀ ਸੀ। ਕਹਿੰਦਾ ਪੂਰਾ ਇਕੱਠ ਜਮਿਆ ਹੋਇਆ। ਇਹ ਫਕੀਰ ਕਹਿੰਦਾ, ਮੈਂ ਉਹਨਾਂ ਨੂੰ ਹੱਥ ਜੋੜੇ ਬਈ ਇਸ ਸਿੰਘਾਸਣ ਤੇ ਬੈਠਣ ਵਾਲਾ ਆ ਗਿਆ, ਜਿਸ ਦਾ ਇਹ ਸਿੰਘਾਸਣ ਹੈ ਉਹ ਆ ਗਿਆ, ਤੁਸੀਂ ਹੁਣ ਨਿਕਲੋ, ਜਾਓ। ਇਸ ਫਕੀਰ ਨੇ ਗੋਸ਼ਟੀ ਲਿਖੀ ਹੈ, ਉਹ ਜਿਹੜੇ ਬੈਠੇ ਸਨ ਉਹਨਾਂ ਨੇ ਇਹ ਆਖਿਆ, ਐ ਫਕੀਰ, ਖੁਦਾ ਨੂੰ ਤੇ ਤੂੰ ਅੱਜ ਲਿਆਇਆ ਨਾ, ਤੇ ਅਸੀਂ ਤੇ ਕਈ ਜਨਮਾਂ ਤੋਂ ਬੈਠੇ ਹਾਂ, ਕਿਸ ਤਰ੍ਹਾਂ ਚਲੇ ਜਾਈਏ, ਨਹੀਂ ਜਾਂਦੇ। ਉਹਨੇ ਫਿਰ ਝਗੜਾ ਲਿਖਿਆ, ਕਹਿੰਦਾ ਮੇਰਾ ਕਾਮ ਨਾਲ ਝਗੜਾ ਹੋ ਗਿਆ, ਮੈਂ ਉਹਨੂੰ ਪਕੜ ਕੇ ਬਾਹਰ ਕੱਢਿਆ, ਨਿਕਲ। ਕਹਿੰਦੇ ਫਿਰ ਮੈਂ ਅੰਦਰ ਆਇਆ, ਮੈਂ ਕ੍ਰੋਧ ਨੂੰ ਪਕੜਿਆ, ਨਿਕਲ। ਉਹਨੂੰ ਜਦ ਬਾਂਹ ਪਕੜ ਕੇ ਖਿੱਚਿਆ, ਮੈਂ ਬਾਹਰ ਕੱਢਿਆ, ਬਾਹਰ ਕੱਢ ਕੇ ਆਇਆ, ਕਾਮ ਫਿਰ ਅੰਦਰ ਆ ਗਿਆ। ਫਿਰ ਮੈਂ ਹੰਕਾਰ ਨੂੰ ਪਕੜਿਆ, ਧੱਕੇ ਮਾਰ ਮਾਰ ਕੇ ਉਸ ਨੂੰ ਬਾਹਰ ਕੱਢਿਆ, ਜਦ ਬਾਹਰ ਕੱਢਿਆ ਤੇ ਕ੍ਰੋਧ ਫਿਰ ਅੰਦਰ ਆ ਗਿਆ। ਇੱਕ ਨੂੰ ਮੈਂ ਬਾਹਰ ਕੱਢਦਾ ਸੀ ਤੇ ਜਿਹੜਾ ਇੱਕ ਬਾਹਰ ਬੈਠਾ ਹੁੰਦਾ ਸੀ ਫਿਰ ਅੰਦਰ ਆ ਜਾਂਦਾ ਸੀ। ਕਹਿੰਦੇ ਬਹੁਤ ਲੜਾਈ ਲੰਬੀ ਹੋ ਗਈ, ਮੈਂ ਝਗੜਦਾ ਰਿਹਾ, ਝਗੜਦਾ ਰਿਹਾ, ਖੁਦਾ ਰੁੱਸ ਕੇ ਫਿਰ ਚਲਾ ਗਿਆ। ਵੀ ਲੜਦਾ ਹੀ ਰਹੇ ਤੂੰ, ਸਾਡੀ ਤੇ ਥਾਂ ਹੀ ਕੋਈ ਨਹੀਂ। ਕਬੀਰ ਵੀ ਕਹਿੰਦੇ ਨੇ, ਕਹਿਤ ਕਬੀਰ ਇਹ ਪੰਚ ਕੋ ਝਗਰੋ ਝਗਰਤ ਜਨਮ ਗਵਾਇਆ, ਝੂਠੀ ਮਾਇਆ ਸਭ ਜਗ ਬਾਂਧਿਆ, ਮੈਂ ਰਾਮ ਰਮਤ ਸੁਖ ਪਾਇਆ। ਗੁਸਤਾਖੀ ਮਾਫ, ਅਸੀਂ ਹਾਰੇ ਹੋਏ ਬੰਦੇ ਹਾਂ, ਜਿੱਤ ਨਹੀਂ ਹੈ, ਮਨ ਦੇ ਹੱਥੋਂ ਹਾਰੇ ਹਾਂ। ਤੇ ਮਨ ਨੂੰ ਜਿੱਤੀਏ ਤੇ ਜਗਤ ਜਿੱਤ ਲਈਏ। ਮਨ ਦੇ ਹੱਥੋਂ ਹਾਰੇ ਹੋਏ ਹਾਂ ਤੇ ਮਨ ਦੀ ਸੇਜਾ ਤੇ ਕੀ ਹੈ? ਮਨ ਦੀ ਸੇਜਾ ਤੇ ਹੀ ਪੰਜੇ ਨੇ, ਔਰ ਕੀ ਨੇ? ਔਰ ਇਹਨਾਂ ਦੇ ਨਾਲ ਹੋਰ ਚੌਕੜੀ ਇਹਨਾਂ ਦੀ ਸਾਥੀ ਨੇ। ਮਨੁੱਖ ਦਾ ਮਨ ਕੀ ਹੈ? ਮਨੁੱਖ ਦਾ ਮਨ ਹੈ ਵਿਚਾਰਾਂ ਦਾ ਮੁਜੱਸਮਾ, ਚਿਤਵਨੀ ਦਾ ਮੁਜੱਸਮਾ। ਅੰਦਰ ਜਦ ਚਿਤਵਨੀ ਚੱਲਦੀ ਉਸ ਨੂੰ ਕਹਿੰਦੇ ਨੇ ਚਿੱਤ, ਅੰਦਰ ਜਦ ਵਿਚਾਰ ਚੱਲਦੇ ਨੇ ਉਹਨੂੰ ਕਹਿੰਦੇ ਨੇ ਮਨ, ਅੰਦਰ ਜਦ ਸੋਚਣੀ ਚੱਲਦੀ ਹੈ ਫੈਸਲਾ ਕੁਨ ਉਹਨੂੰ ਕਹਿੰਦੇ ਨੇ ਬੁੱਧ। ਆਖਿਰ ਮਨ ਇਹੀ ਕੁਛ ਹੈ, ਔਰ ਕੀ ਹੈ? ਤਾਂ ਮਨੁੱਖ ਦੀ ਸੋਚਣੀ ਵਿੱਚ ਕੀ ਹੈ? ਮਨੁੱਖ ਦੇ ਵਿਚਾਰਾਂ ਵਿੱਚ ਕੀ ਹੈ? ਮਨੁੱਖ ਦੀ ਚਿਤਵਨੀ ਯਾਦ ਵਿੱਚ ਕੀ ਹੈ?
ਦਾਰਸ਼ਨਿਕ ਕਹਿੰਦੇ ਨੇ ਕਾਮ ਹੈ, ਲੋਭ ਹੈ, ਹੰਕਾਰ ਹੈ। ਮੈਂ ਹੁਣ ਕ੍ਰੋਧ ਤੇ ਮੋਹ ਦਾ ਜ਼ਿਕਰ ਨਹੀਂ ਕੀਤਾ ਖਾਸ ਕਰਕੇ, ਉਹਦਾ ਕਾਰਨ। ਦੇਸ਼ ਦੇ ਮਹਾਪੁਰਸ਼ ਧਾਰਮਿਕ ਗਹਿਰਾ ਚਿੰਤਨ ਕਰਨ ਵਾਲੇ ਕਹਿੰਦੇ ਨੇ ਕ੍ਰੋਧ ਤੇ ਮੋਹ ਛਾਇਆ ਦੀ ਤਰ੍ਹਾਂ ਉਹਨਾਂ ਤਿੰਨਾਂ ਦੇ ਨਾਲ ਰਹਿੰਦੇ ਨੇ, ਇਹਨਾਂ ਦਾ ਆਪਣਾ ਕੋਈ ਵਜੂਦ ਨਹੀਂ, ਇਹ ਸਾਇਆ ਹੈ, ਛਾਇਆ ਹੈ ਕਾਮ ਦੀ, ਲੋਭ ਦੀ ਔਰ ਅਹੰਕਾਰ ਦੀ। ਜਿਸ ਤੋਂ ਹੰਕਾਰ ਦੀ ਪੂਰਤੀ ਹੋ ਜਾਏ ਉਸ ਤੇ ਮੋਹ ਆ ਜਾਂਦਾ ਹੈ, ਪਿਆਰਾ ਲੱਗਦਾ ਹੈ, ਚੰਗਾ ਲੱਗਦਾ ਹੈ, ਤੇ ਜਿਹੜਾ ਰੋਕ ਖੜੀ ਕਰ ਦੇਵੇ ਉਸ ਤੇ ਕ੍ਰੋਧ ਆਉਂਦਾ ਹੈ। ਜਿਹੜਾ ਲੋਭ ਦੀ ਪੂਰਤੀ ਕਰ ਦੇਵੇ, ਲੋਭ ਨੂੰ ਪੱਠੇ ਪਾ ਦੇਵੇ, ਪਿਆਰਾ ਲੱਗਦਾ ਹੈ, ਚੰਗਾ ਲੱਗਦਾ, ਉਸ ਤੇ ਮੋਹ ਆ ਜਾਂਦਾ ਹੈ। ਜਿਹੜਾ ਰੋਕ ਖੜੀ ਕਰ ਦੇਵੇ ਉਸ ਤੇ ਕ੍ਰੋਧ ਆ ਜਾਂਦਾ ਹੈ। ਹੋਰ ਕਿਸ ਤੇ ਕ੍ਰੋਧ ਆਉਂਦਾ ਹੈ? ਜਿਹੜਾ ਵਾਸਨਾ ਦੀ ਪੂਰਤੀ ਕਰ ਦੇਵੇ ਉਸ ਤੇ ਮੋਹ ਆ ਜਾਂਦਾ ਹੈ, ਪਿਆਰਾ ਲੱਗਦਾ ਹੈ, ਚੰਗਾ ਲੱਗਦਾ ਹੈ। ਜਿਹੜਾ ਰੋਕ ਖੜੀ ਕਰ ਦੇਵੇ ਉਸ ਤੇ ਕ੍ਰੋਧ ਆ ਜਾਂਦਾ ਹੈ। ਕ੍ਰੋਧ ਹਰ ਵਕਤ ਮਨੁੱਖ ਦੇ ਅੰਦਰ ਨਹੀਂ ਆਉਂਦਾ। ਜਦ ਵੀ ਕਿਸੇ ਨੇ ਰੋਕ ਖੜੀ ਕੀਤੀ, ਵਾਸਨਾ ਪੂਰਤੀ ਦੇ, ਲੋਭ ਪੂਰਤੀ ਦੇ, ਅਹੰਕਾਰ ਪੂਰਤੀ ਦੇ, ਕ੍ਰੋਧ ਆ ਜਾਏਗਾ। ਤੇ ਜਦ ਵੀ ਕਿਸੇ ਨੇ ਪੂਰਤੀ ਕਰਨ ਵਿੱਚ ਮਦਦ ਕੀਤੀ ਉਸ ਤੇ ਮੋਹ ਆ ਜਾਏਗਾ, ਪਿਆਰ ਆ ਜਾਏਗਾ, ਚੰਗਾ ਲੱਗੇਗਾ, ਪਿਆਰਾ ਲੱਗੇਗਾ। ਮੂਲ ਰੂਪ ਦੇ ਮਨੁੱਖ ਦੇ ਵਿਚਾਰਾਂ ਵਿੱਚ ਅਹੰਕਾਰ ਹੁੰਦਾ ਹੈ, ਲੋਭ ਹੁੰਦਾ ਹੈ, ਕਾਮ ਹੁੰਦਾ ਹੈ। ਬਾਕੀ ਇਹਨਾਂ ਦੇ ਸਾਰੇ ਹਿਮਾਇਤੀ ਸਾਥੀ। ਇਹ ਫਕੀਰ ਕਹਿੰਦਾ ਮੈਂ ਇਹਨਾਂ ਨੂੰ ਕੱਢਣ ਦੇ ਚ ਲੱਗ ਗਿਆ, ਝਗੜਨ ਦੇ ਚ ਲੱਗ ਗਿਆ, ਬੜੀ ਸਾਧਨਾ ਤੋਂ ਬਾਅਦ ਖੁਦਾ ਨੂੰ ਲਿਆਇਆ ਸੀ ਆਪਣੇ ਬੂਹੇ ਤੱਕ, ਮੇਰੇ ਬੂਹੇ ਤੋਂ ਹੀ ਵਾਪਸ ਚਲਾ ਗਿਆ। ਯਕੀਨ ਜਾਣੋ ਕਈ ਦਫਾ ਮਨੁੱਖ ਬਿਲਕੁਲ ਨੇੜੇ ਪਹੁੰਚ।
ਦੋਸਤੋ, ਇਹ ਸੀ ਸਾਡੀ ਅੱਜ ਦੀ ਵੀਡੀਓ, ਜਿਸ ਵਿੱਚ Sant singh Maskeen ji ਨੇ ਦੱਸਿਆ ਕਿ ਇੱਕ ਫਕੀਰ ਕਾਫੀ ਜਨਮਾਂ ਦੇ ਤਰਲੇ ਮਾਰ ਰਿਹਾ ਹੁੰਦਾ ਹੈ, ਰਿੜਕੜੀਆਂ ਲੈ ਰਿਹਾ ਹੁੰਦਾ ਹੈ, ਖੁਦਾ ਤੂੰ ਮੇਰੇ ਘਰ ਚੱਲ, ਖੁਦਾ ਤੂੰ ਮੇਰੇ ਘਰ ਚੱਲ। ਇੱਕ ਦਿਨ ਖੁਦਾ ਰਹਿਮਤ ਦੇ ਘਰ ਵਿੱਚ ਆਂਦਾ ਹੈ, ਕਹਿੰਦਾ ਫਕੀਰਾ ਤੂੰ ਕਾਫੀ ਜਨਮਾਂ ਦੇ ਤਰਲੇ ਮਾਰ ਰਿਹਾ, ਚੱਲ ਅੱਜ ਤੇਰੇ ਘਰੇ ਚੱਲੀਏ। ਉਹ ਫਕੀਰ ਕਹਿੰਦਾ ਜਦੋਂ ਖੁਦਾ ਨੇ ਮੈਨੂੰ ਇੰਨੀ ਗੱਲ ਕਹੀ ਤੇ ਮੇਰੇ ਪੈਰ ਉਸ ਦਿਨ ਜ਼ਮੀਨ ਤੇ ਨਹੀਂ ਲੱਗ ਰਹੇ ਸਨ। ਕਹਿੰਦਾ ਖੁਦਾ ਮੇਰੇ ਨਾਲ ਚੱਲ ਕੇ ਮੇਰੇ ਘਰ ਆ ਗਿਆ। ਜਦੋਂ ਅੰਦਰ ਦਹਿਲੀਜ਼ ਤੇ ਪੈਰ ਰੱਖਣ ਲੱਗੇ, ਖੁਦਾ ਕਹਿੰਦਾ ਫਕੀਰਾ ਪਹਿਲਾਂ ਅੰਦਰ ਜਾ ਕੇ ਦੇਖ ਲਾ ਕਿ ਸਾਡੇ ਬੈਠਣ ਵਾਸਤੇ ਥਾਂ ਹੈ ਵੀ ਹੈ ਕਿ ਨਹੀਂ। ਤੇ ਕਹਿੰਦਾ ਮੈਂ ਅੰਦਰ ਗਿਆ, ਅੰਦਰ ਸਾਰੀ ਚੰਡਾਲ ਚੌਕੜੀ ਬੈਠੀ ਹੋਈ ਸੀਗੀ। ਮੈਂ ਉਸ ਨੂੰ ਕਿਹਾ ਤੁਸੀਂ ਇੱਥੋਂ ਹੁਣ ਬਾਹਰ ਚਲ ਜਾਓ, ਇਸ ਸਿੰਘਾਸਨ ਤੇ ਬੈਠਣ ਵਾਲਾ ਮੇਰਾ ਖੁਦਾ ਆ ਗਿਆ ਹੈ। ਤੇ ਉਹ ਚੰਡਾਲ ਚੌਕੜੀ ਕਹਿੰਦੀ ਹੈ ਖੁਦਾ ਤੇ ਹੁਣ ਆਇਆ ਹੈ, ਅਸੀਂ ਤਾਂ ਕਈ ਜਨਮਾਂ ਤੇ ਬੈਠੇ ਹੋਏ ਹਾਂ। ਤੇ ਕਹਿੰਦਾ ਮੇਰਾ ਉਹਨਾਂ ਦੇ ਨਾਲ ਝਗੜਾ ਹੋ ਜਾਂਦਾ ਹੈ। ਉਹ ਕਾਮ ਨੂੰ ਪਕੜਦਾ ਹੈ, ਬਾਂਹ ਤੋਂ ਖਿੱਚ ਕੇ ਬਾਹਰ ਕੱਢ ਦਿੰਦਾ ਹੈ। ਫਿਰ ਅੰਦਰ ਆਉਂਦਾ ਹੈ, ਕ੍ਰੋਧ ਨੂੰ ਪਕੜਦਾ ਹੈ, ਖਿੱਚ ਕੇ ਬਾਹਰ ਕੱਢ ਦਿੰਦਾ ਹੈ। ਉਹ ਜੋ ਬਾਹਰ ਕੱਢਦਾ ਹੈ, ਅੰਦਰ ਆਉਂਦਾ ਹੈ, ਕਾਮ ਫਿਰ ਅੰਦਰ ਬੈਠਾ ਹੁੰਦਾ ਹੈ। ਫਿਰ ਉਹਨਾਂ ਦੇ ਨਾਲ ਝਗੜਾ ਚੱਲਦਾ ਰਹਿੰਦਾ, ਝਗੜਾ ਕਾਫੀ ਲੰਬਾ ਹੋ ਜਾਂਦਾ ਹੈ, ਜਦ ਤੱਕ ਖੁਦਾ ਨਾਰਾਜ਼ ਹੋ ਕੇ ਚਲ ਜਾਂਦਾ ਹੈ। ਖੁਦਾ ਕਹਿੰਦਾ ਸਾਡੇ ਬੈਠਣ ਵਾਸਤੇ ਤੇ ਥਾਂ ਹੀ ਨਹੀਂ ਗੀ। ਖੁਦਾ ਮਤਲਬ ਕਿ ਨਾਰਾਜ਼ ਹੋ ਕੇ ਚਲ ਜਾਂਦਾ ਹੈ। ਦੋਸਤੋ, ਕਈ ਵਾਰੀ ਸਾਡੇ ਨਾਲ ਵੀ ਇਸ ਤਰ੍ਹਾਂ ਹੁੰਦਾ, ਸਾਡੇ ਅੰਦਰ ਮਨ ਦੇ ਵਿੱਚ ਰੱਬ ਆ ਜਾਂਦਾ ਹੈ। ਕਈ ਵਾਰੀ ਅਸੀਂ ਕਥਾ ਸੁਣਦੇ ਹਾਂ, ਟੀਵੀ 'ਚ ਗੁਰਬਾਣੀ ਸੁਣਦੇ ਹਾਂ, ਕਈ ਗੱਲਾਂ ਹੁੰਦੀਆਂ ਜੋ ਸਾਡੇ ਮਨ ਨੂੰ ਛੂਹ ਜਾਂਦੀਆਂ ਹਨ, ਜਿਹਨੂੰ ਛੂਹ ਕੇ ਮਨ ਦੇ ਅੰਦਰ ਵਿਚਾਰ ਪੈਦਾ ਹੁੰਦਾ ਹੈ ਕਿ ਅਸੀਂ ਸਵੇਰੇ ਤੜਕੇ ਅੰਮ੍ਰਿਤ ਵੇਲੇ ਉੱਠਣਾ ਹੈ, ਇਸ਼ਨਾਨ ਪਾਣੀ ਕਰਨਾ ਹੈ, ਗੁਰਬਾਣੀ ਪੜ੍ਹਨੀ ਹੈ ਤੇ ਗੁਰੂ ਮਹਾਰਾਜ ਦੇ ਦਰਸ਼ਨ ਕਰਨੇ ਨੇ। ਉਹ ਐਕਚੁਅਲੀ ਸਾਡਾ ਵਿਚਾਰ ਨਹੀਂ ਹੁੰਦਾ, ਉਹ ਰੱਬ ਪ੍ਰਗਟ ਹੋਇਆ ਹੁੰਦਾ ਹੈ। ਲੇਕਿਨ ਸਵੇਰੇ ਸਾਡੇ ਕੋਲ ਉੱਠਿਆ ਨਹੀਂ ਜਾਂਦਾ, ਸਾਡਾ ਵੀ ਪੰਜਾਂ ਦੇ ਨਾਲ ਝਗੜਾ ਹੁੰਦਾ ਹੈ। ਸੋ ਦੋਸਤੋ, ਇਹ ਸੀ ਸਾਡੀ ਅੱਜ ਦੀ ਵੀਡੀਓ। ਆਪ ਜੀ ਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਆਪਣੇ ਵਿਚਾਰ ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ। ਅਗਰ ਆਪ ਜੀ ਨੂੰ ਸਾਡੀ ਵੀਡੀਓ ਅੱਛੀ ਲੱਗੀ ਹੋਵੇ, ਸਾਡੀ ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਦੋਸਤੋ, ਮਿਲਦੇ ਹਾਂ ਫਿਰ ਇੱਕ ਨਵੀਂ ਵੀਡੀਓ ਦੇ ਨਾਲ। ਤਦ ਤੱਕ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।